ਹਾਲਾਤ ਬਹੁਤ ਮੰਦੇ ਆ ਕਿ ਮਤਲਬ ਇੱਕ ਦਮ ਪਾਣੀ ਆ ਗਿਆ ਤਿੰਨ ਦਿਨ ਹੋ ਗਿਆ ਪਾਣੀ ਉਤਰਨ ਦਾ ਨਾਂ ਹੀ ਨਹੀਂ ਲੈਣ ਦਿਆ ਬੱਚਿਆਂ ਦੀ ਮਤਲਬ ਪੜ੍ਹਾਈ ਖਰਾਬ ਹੋ ਰਹੀ ਆ ਤੇ ਡੰਗਰਾਂ ਦਾ ਬਹੁਤ ਮੰਦਾ ਵਾ ਝੋਨਾ ਮਰ ਚੁੱਕਾ ਵਾ ਪੱਟੇ ਮਰ ਗਏ ਆ ਤੂੜੀ ਸਾਡੀ ਰੋੜ ਗਈ ਆ ਨਾ ਬੱਤੀ ਦਾ ਹੀ ਪਰਪੰਦ ਹੈਗਾ ਵਾ ਪੱਤੇ ਵੀ ਮਤਲਬ ਰਾਤ ਨੂੰ ਆਉਂਦੀ ਆ ਤੇ ਦਿਨੋਂ ਵੀ ਬੜੇ ਲੱਗਦੇ ਆ ਨਾ ਬੱਚੇ ਬਾਹਰ ਹੀ ਖਲੋਂਦੇ ਇੰਨੀ ਗਰਮੀ ਆ ਤੇ ਬਹੁਤ ਵੀ ਮੰਦੀ ਹਾਲਤ ਆ ਰਾਤ ਨੂੰ ਵੀ ਬਹੁਤ ਮੱਛਰ ਹੁੰਦਾ ਵਾ ਤੇ ਬੱਚੇ ੜਪਦੇ ਆ ਅਸੀਂ ਉਹ ਦੇਖੋ ਨਾ ਖਾਣੇ-ਦਾਣੇ ਦਾ ਕੋਈ ਪ੍ਰਬੰਧ ਨਾ ਉਹਨਾਂ ਦਾ ਕੋਈ ਨਹੀਂ ਹੈਗਾ ਬਹੁਤ ਮੰਦੀ ਹਾਲਤ ਆ ਤੁਹਾਡੇ ਸਾਹਮਣੇ ਆ ਰੋਗਕ ਤੂੜੀ ਪਾਈ ਰੋਗਕ ਤੂੜੀ ਨਾ ਟੰਗਰ ਰਾਜ ਤੇ ਤੁਸੀਂ ਵੀ ਦੱਸੋ ਟੰਗੇ ਆਉਂਦੇ ਹੀ ਆ ਬੱਚਿਆਂ ਨੂੰ ਰਾਸ਼ਨ ਪਾਣੀ ਵੀ ਤੁਹਾਨੂੰ ਪਤਾ ਬੱਚੇ ਗਿੱਜੇ ਆ ਕੁੱਲੇ ਤਾਂ ਰਾਸ਼ਨ ਪਾਣੀ ਤੋਂ ਵੀ ਥੋੜਾ ਜਿਹਾ ਤਾਂਗ ਗਿਆ ਹਾਂਜੀ ਰੋਜ਼ਾਨਾ ਸਪੋਕਸਮੈਨ ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਵਰੁਣ ਸ਼ਰਮਾ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਉਸ ਦਰਦਨਾਕ ਮੰਜ਼ਰ ਦੀਆਂ ਜਿਸ ਤੇ ਬਿਆਸ ਦਰਿਆ ਨੇ ਵੱਡੀ ਮਾਰ ਮਾਰੀ ਹੈ ਉਹਨਾਂ 16 ਟਾਪੂ ਨੂੰ ਮੈਂ ਪਿੰਡਾਂ ਦਾ ਦ੍ਰਿਖਤਨ ਦੁਹਾਰ ਰਹੇ ਹਾਂ ਇੱਕ ਘਰ ਹੈ ਘਰ ਦੇ ਮੁੱਢ ਤੱਕ ਜਿਹੜਾ ਉਹ ਪਾਣੀ ਪਹੁੰਚ ਚੁੱਕਿਆ ਹੈ ਘਰ ਦੇ ਵਾਸ਼ਰੂਮ ਤੱਕ ਪਾਣੀ ਚ ਡੁੱਬੇ ਨੇ ਪਸ਼ੂਆਂ ਦੇ ਲਈ ਬਣਾਏ ਗਏ ਜਿਹੜੇ ਵਾੜੇ ਨੇ ਉਹ ਵੀ ਪਾਣੀ ਚ ਡੁੱਬੇ ਹੋਏ ਨੇ ਚਾਰ ਚਫੇਰੇ ਸਿਰਫ ਪਾਣੀ ਹੀ ਪਾਣੀ ਹੈ ਦੱਸ ਦਈਏ ਕਿ ਬੀਤੇ ਦਿਨੀ ਦਰਿਆ ਬਿਆਸ ਦੇ ਵਿੱਚ ਪਾਣੀ ਦੇ ਪੱਧਰ ਵਧਣ ਦੇ ਬਾਅਦ ਜਿਹੜਾ ਇੱਕ ਆਰਜੀ ਬੰਨ ਟੁੱਟਦਾ ਹੈ ਜਿਸ ਤੋਂ ਬਾਅਦ ਇਹ 16 ਪਿੰਡ ਇਹ 16 ਟਾਪੂ ਨਮਾ ਪਿੰਡ ਜੋ ਦੋਹੇ ਪਾਸੇ ਦਰਿਆ ਬਿਆਸ ਦੇ ਵਿਚਕਾਰ ਪੈਂਦੇ ਨੇ ਇੱਥੇ ਹੜ੍ਹ ਆ ਜਾਂਦੇ ਨੇ ਵੱਡੀ ਪੱਧਰ ਤੇ ਲੋਕਾਂ ਦੀਆਂ ਫਸਲਾਂ ਦਾ ਨੁਕਸਾਨ ਹੁੰਦਾ ਹੈ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਾਂਗਾ ਕਿ ਚਾਰ ਚਫੇਰੇ ਜਿਹੜਾ ਪਾਣੀ ਹੀ ਪਾਣੀ ਦਿਖਾਈ ਦੇ ਰਿਹਾ ਹੈ ਉਹ ਕੈਮਰੇ ਦੇ ਵਿੱਚ ਕੈਦ ਕਰਨ ਦੀ ਕੋਸ਼ਿਸ਼ ਕਰਨ ਗੱਲਬਾਤ ਕਰਾਂਗੇ ਉਹ ਪਰਿਵਾਰ ਦੇ ਨਾਲ ਜੋ ਇਸ ਘਰ ਦੇ ਵਿੱਚ ਮੌਜੂਦ ਹੈ ਤੇ ਹਾਲਾਤਾਂ ਦੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ ਕੀ ਨਾਮ ਹੈ ਤੁਹਾਡਾ ਪੰਜੀ ਕੀ ਕਿਹੋ ਜੇ ਹਾਲਾਤ ਨੇ ਹਾਲਾਤ ਭਾਜੀ ਨਾਮ ਮੇਰਾ ਸਿਮਰਨਜੀਤ ਕੌਰ ਆ ਭਾਜੀ ਹਾਲਾਤ ਬਹੁਤ ਮੰਦੇ ਆ ਕਿ ਮਤਲਬ ਇੱਕ ਦਮ ਪਾਣੀ ਆ ਗਿਆ ਤਿੰਨ ਦਿਨ ਹੋ ਗਿਆ ਪਾਣੀ ਉਤਰਦਾ ਨਾ ਹੀ ਨਹੀਂ ਲੈਣ ਦਿਆ ਬੱਚਿਆਂ ਦੀ ਮਤਲਬ ਪੜ੍ਹਾਈ ਖਰਾਬ ਹੋ ਰਹੀ ਆ ਤੇ ਡੰਗਰਾਂ ਦਾ ਬਹੁਤ ਮੰਦਾ ਵਾ ਝੋਨਾ ਮਰ ਚੁੱਕਾ ਵਾ ਪੱਠੇ ਮਰ ਗਏ ਆ ਤੂੜੀ ਸਾਡੀ ਰੋੜ ਗਈ ਆ ਤੇ ਵਾਸ਼ਰੂਮ ਚ ਵੀ ਤੁਹਾਨੂੰ ਪਤਾ ਹੀ ਆ ਕਿਤਨਾ ਬਹੁਤ ਮੰਦੀ ਹਾਲਾਤ ਆ ਨਾ ਹੀ ਅੰਦਰ ਜਾ ਸਕਦੇ ਨਾ ਤੇ ਨਾ ਬੱਤੀ ਦਾ ਹੀ ਪਰਪੰਦ ਹੈਗਾ ਵਾ ਪੱਤੇ ਵੀ ਮਤਲਬ ਰਾਤ ਨੂੰ ਆਉਂਦੀ ਆ ਤੇ ਦਿਨ ਨੂੰ ਵੀ ਬੜੇ ਲੱਗਦੇ ਆ ਨਾ ਬੱਚੇ ਬਾਹਰ ਹੀ ਖਲੋਂਦੇ ਇੰਨੀ ਗਰਮੀ ਆ ਤੇ ਬਹੁਤ ਵੀ ਮੰਦੀ ਹਾਲਤ ਆ ਸਾਰਾ ਦਿਨ ਲਾਈਟ ਨਹੀਂ ਆਉਂਦੀ ਹਾਂਜੀ ਸਾਰਾ ਦਿਨ ਲਾਈਟ ਨਹੀਂ ਆਉਂਦੀ ਹਾਂਜੀ ਇਸ ਤਰ੍ਹਾਂ ਕਤੀ ਪੱਖੀ ਝੱਲ ਬੋਗੀ ਬਹੁਤ ਮੁਸ਼ਕਲ ਹੋ ਜਾਂਦਾ ਛੋਟੇ ਛੋਟੇ ਬੱਚੇ ਆ ਬੱਚਾ ਬਹੁਤ ਰੋਂਦਾ ਆਂਦਾ ਗਰਮੀ ਬਹੁਤ ਲੱਗਦੀ ਆ ਕਤੀ ਉੱਥੇ ਖਲੋ ਕਤੀ ਉੱਥੇ ਖਲੋ ਪਾਣੀ ਕਰਨ ਸੇਕ ਵੜਾ ਵਾ ਅੱਜ ਦਾ ਭਾਜੀ ਤੇ ਰਾਤ ਨੂੰ ਵੀ ਬਹੁਤ ਮੱਛਰ ਹੁੰਦਾ ਵਾ ਤੇ ਬੱਚੇ ਧੜਫਦੇ ਆ ਤੇ ਪੜ੍ਹਾਈ ਵੀ ਆ ਗੁੱਡੀ ਦੀ 10ਵੀਂ ਦੀ ਬੋਟ ਦੀ ਪੜ੍ਹਾਈ ਆ ਤੇ ਇਹਦੀ ਉਹ ਵੀ ਖਰਾਬ ਹੋ ਰਹੀ ਇੱਕ ਸਾਲ ਉਹ ਦੋਵੇਂ ਮਾਰਿਆ ਗਿਆ 2023 ਚ ਤੇ ਹੁਣ ਫੇਰ ਇੱਕ ਸਾਲ ਮਾਰਿਆ ਜਾਣਾ ਤਾਂ ਕੀ ਬੱਚਿਆਂ ਦਾ ਬਣੂ ਤੇ ਕਿਤਰਾ ਹੋਊਗਾ 2023 ਦੇ ਨਾਲੋਂ ਇਹ ਕਿਹੋ ਜਿਹਾ ਮਾਹੌਲ ਹੈ ਉਸ ਤੋਂ ਵੱਧ ਖਤਰਨਾਕ ਸਾਬਤ ਹੋਇਆ ਹਾਂ ਉਤੋਂ ਜ਼ਿਆਦਾ ਭਾਜੀ ਉਤੋਂ ਜ਼ਿਆਦਾ ਵਾ ਉਤੋਂ ਵੱਧ ਖਤਰਨਾਕ ਆਏ ਉਤੋਂ ਵੀ ਮਤਲਬ ਕਿ ਉਦੋਂ ਤੇ ਫੇਰ ਵੀ ਇਹ ਜਿਆਦਾ ਉਦੋਂ ਵੀ ਕੋਈ ਸਰਕਾਰਾਂ ਨੇ ਸਹਾਰ ਨਹੀਂ ਲਈ ਐਰਕੀ ਵੀ ਕੋਈ ਸਰਕਾਰਾਂ ਨੇ ਸਹਾਰ ਨਹੀਂ ਲਈ ਹਾਂਜੀ ਤਹ ਦੱਸਿਆ ਕਿ ਪਸ਼ੂ ਵੀ ਰੱਖੇ ਆ ਪਸ਼ੂਆਂ ਦੇ ਹੁਣ ਖਾਣੇ ਦਾਣੇ ਦਾ ਕੋਈ ਪ੍ਰਬੰਧ ਨਾ ਉਹਨਾਂ ਦਾ ਕੋਈ ਨਹੀਂ ਹੈਗਾ ਬਹੁਤ ਮੰਦੀ ਹਾਲਤ ਆ ਤੁਹਾਡੇ ਸਾਹਮਣੇ ਆ ਰੋਗਕ ਤੂੜੀ ਪਾਈ ਰੋਗਕ ਤੂੜੀ ਨਾਲ ਡੰਗਰ ਰਾਜੇ ਦੇ ਤੁਸੀਂ ਮੈਨੂੰ ਦੱਸੋ ਹਾਂਜੀ ਬਹੁਤ ਮਤਲਬ ਮਾਰੇ ਹਾਲਾਤ ਆ ਜਿਹੜਾ ਚਾਰਾ ਚੂਰਾ ਸਾਰਾ ਖਰਾਬ ਹੋ ਗਿਆ ਹਾਂਜੀ ਚਾਰਾ ਚੂਰਾ ਸਾਰਾ ਖਰਾਬ ਹੋ ਗਿਆ ਪੱਟੇ ਜਿਹੜਾ ਇੱਕਦਮ ਪਾਣੀ ਆਇਆ ਤੇ ਪੱਟੇ ਇੱਕਦਮ ਹੀ ਮਰ ਗਏ ਤੇ ਤੂੜੀ ਇੱਕਦਮ ਰੋੜ ਗਈ ਭਾਜੀ ਤੇ ਹੋਰ ਕੋਈ ਫਸਲ ਬੀਜੀ ਤੁਸੀਂ ਹਾਂਜੀ ਝੋਨਾ ਲਾਇਆ ਸੀ ਪਾਜੀ ਉਹ ਵੀ ਮਤਲਬ ਕਿ ਮਾਰਿਆ ਗਿਆ ਬਹੁਤ ਮਤਲਬ ਕਿ ਆ ਬੰਦੇ ਲਿਆ ਕੇ ਉਹਨਾਂ ਲਵਾਈ ਵੀ ਜਾਦੀ ਲਈ ਹਾਲੇ ਤੇ 2 ਮਹੀਨੇ ਹੀ ਹੋਏ ਝੋਨੇ ਲਾਈ ਨੂੰ ਮੁੰਜਰ ਪੈਣ ਦੀ ਤੇ ਝੋਨਾ ਸਾਡਾ ਉਦੋਂ ਮਰ ਗਿਆ ਹੋਰ ਕੀ ਕੀ ਮੁਸ਼ਕਲਾ ਪੇਸ਼ ਆ ਰਹੀਆਂ ਇੱਥੇ ਹਾਂਜੀ ਹੋਰ ਇਹ ਵੀ ਕਿ ਰਾਸ਼ਨ ਪਾਣੀ ਦੇ ਵੀ ਚੱਲ ਮਾੜਾ ਮੋਟਾ ਹੀ ਆ ਤੰਗੀ ਆਉਂਦਾ ਹੀ ਆ ਬੱਚਿਆਂ ਨੂੰ ਰਾਸ਼ਨ ਪਾਣੀ ਵੀ ਤੁਹਾਨੂੰ ਪਤਾ ਬੱਚੇ ਗਿੱਜੇ ਆ ਖੁੱਲੇ ਥਾਂ ਰਾਸ਼ਨ ਪਾਣੀ ਤੋਂ ਵੀ ਥੋੜਾ ਜਿਆ ਤਾਂ ਗਿਆਂ ਹਾਂਜੀ ਪਾਜੀ ਆ ਇਸ ਘਰ ਦੇ ਮੁਖੀ ਮਾਤਾ ਜੀ ਵੀ ਸਾਡੇ ਨਾਲ ਨੇ ਮਾਤਾ ਜੀ ਪੰਜਾ ਸਾਲਾਂ ਚ ਤੀਜੀ ਵਾਰ ਇਹ ਮਤਲਬ ਇਹੋ ਜਿਹਾ ਮੰਜ਼ਰ ਬਣ ਗਿਆ ਇਸ ਇਲਾਕੇ ਚ ਬੜਾ ਮੈਨੇਚੋ ਨਾ ਮਿਲਾਇਆ ਉਹ ਵੀ ਨਹੀਂ ਰਹੀ ਫਸਲ ਵੀ ਨਹੀਂ ਰਹੀ ਹੈ ਤੇ ਕੀ ਕਰਨਾ ਪਾਣੀ ਘਰੇ ਘਰੇ ਨਾ ਪਈ ਬੇੜੀ ਨਾ ਬੱਲਾ ਸਾਡੇ ਕੋਲੇ ਜਿਹੜਾ ਨੰਗ ਜਗੇ ਕੋਈ ਸੌਦਾ ਲਿਆਈਏ ਕੋਈ ਪਾਣੀ ਆ ਤੜ ਭਲਾ ਜਿਹੜੇ ਪਾਣੀ ਦੇ ਗਏ ਬਈ ਖਾਲਸਾਡ ਪਹੁੰਚੀ ਤੁਹਾਨੂੰ ਪਾਣੀ ਦੇਣ ਆਹੋ ਨਹੀਂ ਅਹੀਂ ਕੇ ਹੈ ਤਾਈ ਪਹੁੰਚੇ ਨਹੀਂ ਸ਼ਾਵਾਸੇ ਤੁਹਾਡੇ ਜਿਹੜਾ ਤੁਸੀਂ ਦੇ ਚੱਲੇ ਜੇ ਉਹ ਬੈਠੇ ਹੀ ਹੈ ਪਾਣੀ ਉਹ ਵੀ ਅਹੀਂ ਦਰਿਆ ਨਹੀਂ ਮਾਰਤਾ ਸਾਨੂੰ ਕੋਈ ਫਸਲ ਨਹੀਂ ਰਹੀ ਕੋਈ ਪੱਠਾ ਨਹੀਂ ਤਾਂ ਕੀ ਖਾਣਾ ਸਾਰਾ ਮਾਰਿਆ ਗਿਆ ਇੰਨੇ ਕਥਾਂ ਜਿ ਬੈਠੇ ਪਹੂ ਵੀ ਭੁੱਖੇ ਤੇ ਆਏ ਧੂੜੀ ਪਾਣੀ ਜਿਹੜੀ ਉਹ ਰੁੜ ਗਈ ਤੇ ਜੇ ਪਾਣੀ ਖਰਾਬ ਹੁੰਦਾ ਮਾ ਪਹਿਲਾਂ ਨਹੀਂ ਖਰਾਬ ਹੋਇਆ ਤਾਂ ਮੈਂ ਹੀ ਬਣਾਈਆਂ ਰੇਤੋ ਗੜ ਕਰ ਤਾ ਫੇਰ ਉਹ ਹਾਲ ਜੇ ਚੱਲ ਬਣੀਆਂ ਆਂਦੀਆਂ ਤੇ ਆਉਂਦਾ ਨਾ ਪਾਣੀ ਆਉਂਦਾ ਤਾਂ ਫਸਲ ਪੱਠਾ ਵਾਧੂ ਹੀ ਹੌਣ ਚੁੱਪ ਕਰਕੇ ਬਹਿ ਗਏ ਕੀ ਕਰਨਾ ਹੈ ਬਹੁਤ ਦਿਲਾ ਤੁਹਾੜਿਆ ਮਤਾ ਜੀ ਅੱਜ ਆਜ਼ਾਦੀ ਦਾ ਦਿਹਾੜਾ ਪੂਰਾ ਦੇਸ਼ ਆਜ਼ਾਦੀ ਮਨਾ ਰਿਹਾ ਕੀ ਲੱਗਦਾ ਹੈ ਕਿ ਤੁਹਾਨੂੰ ਇਹਨਾਂ ਹਾਲਾਤਾਂ ਤੋਂ ਆਜ਼ਾਦੀ ਕਦੋਂ ਮਿਲੇਗੀ ਹੋਰ ਕੀ ਫਰਾਵਰਾ ਬਰਾਬਰ ਦੇਵਗੁਰ ਤੇਰੀ ਮਿਲੇਗੀ ਕੀ ਕਰਗੇ ਸਰਕਾਰਾਂ ਤੇ ਹੈ ਕੋ ਉਮੀਦ ਆ ਜੇ ਤੇ ਕੋਈ ਮੀਤ ਨਹੀਂ ਕੋਈ ਫੜੂ ਬਾਤ ਫੇਰ ਹੀ ਹੈ ਸਰਕਾਰ ਵੀ ਆ ਧੰਨਵਾਦੀ ਸੋ ਇਹ ਸਨ ਉਹ ਲੋਕ ਜਿਹੜੇ ਹੜ੍ਹਾਂ ਦੀ ਮਾਰ ਹਟਾਏ ਨੇ ਉਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਤੇ ਉਹਨਾਂ ਨੇ ਹਾਲਾਤਾਂ ਦੀ ਵੀ ਜਾਣਕਾਰੀ ਦਿੱਤੀ ਹੈ ਤੇ ਮਦਦ ਦੀ ਵੀ ਗੋਹਾਰ ਲਗਾਈ ਹੈ ਕੈਮਰਾ ਪਰਸਨ ਨਿਰਮਲ ਸਿੰਘ ਦੇ ਨਾਲ ਮੈ ਵਰਨ ਸ਼ਰਮਾ ਰੋਜ਼ਾਨਾ ਸਪੋਕਸਮੈਨ ਟੀਵੀ ਸੁਲਤਾਨਪੁਰ ਲੋਧੀ